ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਲੁੱਟਖੋ ਦੀ ਵਾਰਦਾਤ ਨੂੰ ਟਰੇਸ ਕਰ ਲਿਆ। ਤਾਂ ਦੱਸ ਦਈਏ ਕਿ 12 ਦਸੰਬਰ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿੱਥੇ ਆਪਣੇ ਚਾਚੇ ਦੇ ਲੜਕੇ ਦੇ ਨਿੱਜੀ ਕੰਮ ਦੇ ਸਬੰਧ ਦੇ ਵਿੱਚ ਆਪਣੀ ਗੱਡੀ ਦੇ ਵਿੱਚ ਜਿਹੜੇ ਵਿਅਕਤੀ ਨੇ ਬਠਿੰਡਾ ਸ਼ਹਿਰ ਵਿਖੇ ਜਾਂਦੇ ਨੇ ਤੇ ਉਸੇ ਦਰਮਿਆਨ ਆਪਣੇ ਪਿੰਡ ਨੂੰ ਵਾਪਸ ਆ ਰਹੇ ਸਨ, ਤਾਂ ਇਸੇ ਦਰਮਿਆਨ ਹੀ ਇਹਨਾਂ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਘੇਰ ਕੇ ਰੋਕਿਆ ਜਾਂਦਾ ਹੈ ਤੇ ਇਸੇ ਦਰਮਿਆਨ ਕਾਫੀ ਸੱਟਾਂ ਮਾਰੀਆਂ ਗਈਆਂ ਤੇ ਪਰਸ ਦੇ ਵਿੱਚੋਂ 2000 ਰੁਪਏ ਜਿਹੜੇ ਕਰੰਸੀ ਹੈ ਉਹ ਲੁੱਟ ਲਈ ਗਈ ਸੀ। ਆਪੋ ਆਪਣੇ ਹਥਿਆਰਾਂ ਦੇ ਨਾਲ ਇੱਥੇ ਵਾਰਦਾਤ ਨੂੰ ਇਹਨਾਂ ਅੰਜਾਮ ਦਿੱਤਾ ਸੀ। ਤਾਂ ਜਿਹੜੇ ਬਦਮਾਸ਼ ਨੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਕੁੱਲ 4 ਦੋਸ਼ੀ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਗੱਡੀ ਦੇ ਵਿੱਚ ਸਵਾਰ ਇਹਨਾਂ ਵਿਅਕਤੀਆਂ ਤੇ ਹਮਲਾ ਕੀਤਾ ਗਿਆ ਸੀ ਤੇ ਇਹਨਾਂ ਤੋਂ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਖੋਈ ਹੋਈ 2000 ਰੁਪਏ ਦੀ ਨਕਦੀ, ਇਸ ਦੇ ਨਾਲ ਕਾਰ, ਦੋ ਗੰਡਾਸੇ ਤੇ ਦੋ ਕਿਰਪਾਨਾਂ ਜਿਹੜੀਆਂ ਨੇ ਉਹ ਪੁਲਿਸ ਦੇ ਵੱਲੋਂ ਇਹਨਾਂ ਦੇ ਕੋਲੋਂ ਬਰਾਮਦ ਕਰ ਲਈਆਂ ਗਈਆਂ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਵਾਰਦਾਤ ਜਿਹੜੀ ਹੈਗੀ ਹੈ ਥਾਣਾ ਆਨੰਦਗੜ੍ਹ ਦੇ ਨਾਲ ਸੰਬੰਧਿਤ ਹੈ। ਇਹ 12 ਤਰੀਕ ਨੂੰ ਰਾਮਪਾਲ ਜਿਹੜਾ ਹੈਗਾ ਵਿਅਕਤੀ, ਜੋ ਬਾਜਕ ਪਿੰਡ ਦਾ ਰਹਿਣ ਵਾਲਾ, ਆਪਣੇ ਚਾਚੇ ਦੇ ਲੜਕੇ ਦੇ ਨਾਲ ਬਠਿੰਡਾ ਆਇਆ ਸੀਗਾ। ਸ਼ਾਮ ਨੂੰ ਜਦੋਂ ਇਹ ਬਠਿੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਆਨੰਦਗੜ੍ਹ ਥਾਣੇ ਤੋਂ ਅੱਗੇ ਜਾ ਕੇ ਬੱਸ ਅੱਡੇ ਦੇ ਨੇੜੇ ਜਦੋਂ ਇਹ ਪਹੁੰਚਿਆ ਤਾਂ ਇੱਕ ਹੋਂਡਾ ਸਿਟੀ ਗੱਡੀ ਆਉਂਦੀ ਹੈ। ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ। ਉਹਨਾਂ ਕੋਲ ਵੈਪਨ ਸੀਗੇ, ਤੇਜ਼ਧਾਰ ਹਥਿਆਰ, ਗੰਡਾਸੇ ਸੀਗੇ, ਤਲਵਾਰਾਂ ਸੀਗੀਆਂ। ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ 2000 ਰੁਪਏ ਸੀਗੇ ਉਹ ਖੋਹ ਲਏ ਤੇ ਉੱਥੋਂ ਜਿਹੜੇ ਹੈਗੀ ਹੈ ਖੋਹਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧ ਵਿੱਚ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗਠਿਤ ਕੀਤੀਆਂ ਗਈਆਂ ਸੀਗੀਆਂ। ਮੁਕੱਦਮਾ ਸੰਬੰਧੀ ਜਿਹੜੀ ਇਹ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਰੋਬਰੀ ਤੇ ਬਾਕੀ ਜਿਹੜੇ ਰੋਂਗਫੁਲ ਰਿਸਟ੍ਰੇਂਟ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਸਾਡੀ ਟੀਮ ਜਿਹੜੀ ਥਾਣਾ ਆਨੰਦਗੜ੍ਹ ਐਸਐਚਓ ਦੇ ਸੁਪਰਵਿਜ਼ਨ 'ਚ ਕੰਮ ਕਰ ਰਹੀ ਸੀਗੀ, ਉਸ ਨੂੰ ਸਫਲਤਾ ਹਾਸਲ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਹਰਮੇਸ਼, ਹਰਜੀਤ, ਗਗਨਦੀਪ ਤੇ ਬਲਜਿੰਦਰ, ਇਹਨਾਂ ਚਾਰਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ, ਤਲਵਾਰਾਂ ਤੇ ਗੰਡਾਸੇ ਤੇ ਜਿਹੜੇ ਤਲਵਾਰਾਂ ਸੀਗੀਆਂ, ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ। ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਵਿੱਚ ਵਰਤੀ ਸੀਗੀ, ਹੋਂਡਾ ਸਿਟੀ ਗੱਡੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਆਪਦੀ ਗੱਡੀ ਹੈਗੀ, ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਹੈਗੀ ਸੀ ਸਹੀ ਨਹੀਂ ਲਗਾਈ ਹੋਈ ਸੀ। ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਪਹਿਲਾਂ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਗਗਨਦੀਪ, ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਬਲਜਿੰਦਰ, ਉਹਦੇ ਉੱਪਰ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਨਹੀਂ, ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ, ਗੰਡਾਸੇ ਸੀਗੇ, ਅਸਲੀ ਗੰਡਾਸੇ ਤੇ ਅਸਲੀ ਤਲਵਾਰਾਂ ਹੀ ਸੀਗੀ।